ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੀ ਧੁਰ ਕੀ ਬਾਣੀ ਰਾਹੀਂ ਫਰਮਾਨ ਕਰਦੇ ਹਨ। ਇੱਕ ਸੇਵਕ ਪਰਮੇਸ਼ਰ ਨਾਲ, ਗੁਰੂ ਨਾਲ ਜੋ ਵਾਰਤਾ, ਪ੍ਰੇਮ, ਜੋ ਵਿਰਾਗ, ਪਰਮੇਸ਼ਰ ਅੱਗੇ ਅਰਦਾਸ, ਬੇਨਤੀ, ਅਰਜ਼ੋਦੜੀ, ਇਸ ਅਵਸਥਾ ਨੂੰ ਬਿਆਨ ਕੀਤਾ ਹੈ। ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਸਾਨ। ਜਦੋਂ ਕੋਈ ਸੇਵਕ ਸਿੱਖ ਪਰਮੇਸ਼ਰ ਨਾਲ ਜੁੜ ਜਾਂਦਾ ਹੈ, ਉਹਦੀਆਂ ਸਦਾ ਵਾਸਤੇ ਅਰਦਾਸਾਂ ਹੋ ਜਾਂਦੀਆਂ ਨੇ, ਹੇ ਪਰਮੇਸ਼ਰ, ਤੂੰ ਸਮਰੱਥ ਹੈ, ਤੂੰ ਸਰਵੱਗ ਹੈ, ਤੂੰ ਬਖਸ਼ਣਹਾਰ ਹੈ, ਮੈਂ ਅਲਪੱਗ ਹਾਂ, ਮੈਂ ਭੁੱਲਣਹਾਰ ਹਾਂ। ਤੂੰ ਗੁਣਾਂ ਦਾ ਖਜ਼ਾਨਾ ਹੈ, ਗੁਣਾਂ ਦਾ ਗਹੀਰਾ ਹੈ, ਗਹਿਰ ਗੰਭੀਰਾ ਗੁਣੀ ਗਹੀਰਾ। ਹੇ ਪਰਮੇਸ਼ਰ, ਮੈਂ ਔਗਣਾਂ ਭਰਿਆ ਹੋਇਆ ਹਾਂ। ਇਹ ਸਾਨੂੰ ਗੁਰਬਾਣੀ ਨੇ ਸਿਖਾਇਆ। ਔਰ ਸਿੱਖ ਦੀ ਅਵਸਥਾ ਹੋ ਜਾਂਦੀ ਹੈ, ਆਪਣੇ ਗੁਰੂ ਅੱਗੇ ਉਹ ਹਮੇਸ਼ਾ ਨੀਵਾਂ ਹੋ ਕੇ ਰਹਿੰਦਾ ਹੈ, ਗੁਰੂ ਅੱਗੇ ਹਮੇਸ਼ਾ ਅਰਦਾਸਾਂ, ਬੇਨਤੀਆਂ, ਰਜੋਦੜੀਆਂ ਕਰਦਾ ਹੈ। ਇਹ ਅਵਸਥਾ ਬਣ ਜਾਂਦੀ ਹੈ। ਗੁਰਬਾਣੀ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਸੁਖਮਨੀ ਵਿੱਚ ਸਾਹਿਬ ਵਿੱਚ ਇੱਕ ਬ੍ਰਹਮ ਗਿਆਨੀ ਦੀ ਅਵਸਥਾ ਦੱਸਦੇ ਹਨ, ਬ੍ਰਹਮ ਗਿਆਨੀ ਊਚ ਤੇ ਉੱਚਾ। ਜਿਹੜਾ ਬ੍ਰਹਮ ਗਿਆਨ, ਆਖਰੀ ਅਵਸਥਾ ਬ੍ਰਹਮ ਗਿਆਨ ਦੀ ਹੈ। ਸਰੀਰ ਨੂੰ ਇਹ ਗਿਆਨ ਪ੍ਰਾਪਤ ਹੁੰਦਾ ਹੈ। ਇੱਕ ਸਰੀਰ ਹੈ ਜਿਹੜਾ ਸੰਸਾਰ ਤੇ ਆਇਆ ਮਾਤਾ ਦੇ ਉਦਰ ਵਿੱਚ, ਉਹ ਨਾਮ ਜਪਦਾ, ਭਗਤੀ ਕਰਦਾ ਹੈ। ਮਾਤਾ ਦੇ ਉਦਰ ਵਿੱਚ ਹਰ ਇੱਕ ਪ੍ਰਾਣੀ ਨੂੰ, ਹਰ ਇੱਕ ਮਨੁੱਖ ਨੂੰ, ਭਾਵੇਂ ਉਹ ਕਿਸੇ ਵੀ ਮਜ਼ਹਬ ਦੇ ਨਾਲ ਹੈ, ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਫਿਰਕੇ ਦੇ ਨਾਲ ਸੰਬੰਧਿਤ ਹੈ, ਹਰ ਇੱਕ ਮਨੁੱਖ ਨੂੰ ਮਨੁੱਖਾ ਜੂਨੀ ਦੇ ਵਿੱਚ ਮਾਤਾ ਦੇ ਉਦਰ ਵਿੱਚ ਉਹਨੂੰ ਭਗਤੀ ਪ੍ਰਾਪਤ ਹੋਈ ਹੈ। ਜਿਹੜਾ ਨਾਮ ਹੈ, ਜਿਵੇਂ ਸੰਸਾਰ ਦੇ ਉੱਪਰ ਨਾਮ ਕੇਵਲ ਗੁਰੂ ਦਿੰਦਾ ਹੈ, ਪਰਮਾਤਮਾ ਦੇ ਰਸਤੇ ਦੀ ਪਹਿਚਾਨ ਗੁਰੂ ਕਰਾਉਂਦਾ ਹੈ। ਸਿੱਧੇ ਸਿੱਧਾ ਕੋਈ ਨਾਮ ਜਪ ਕੇ ਪਰਮਾਤਮਾ ਦੇ ਰਸਤੇ ਦੀ ਪਹਿਚਾਨ ਨਹੀਂ ਕਰ ਸਕਦਾ। ਭਾਵੇਂ ਸਾਰੀ ਉਮਰ ਭਗਤੀ ਕਰੇ, ਸਾਰੀ ਉਮਰ ਚੰਗੇ ਕਰਮ ਕਰੇ, ਬੜਾ ਸਿਆਣਾ ਹੋਵੇ, ਪਰਮਾਤਮਾ ਦੇ ਦਰ ਦੀ ਸੋਝੀ ਨਹੀਂ ਲੈ ਸਕਦਾ।
ਗੁਰੂ ਦੇ ਵਿੱਚ ਪਾਏ ਬਿਨਾਂ, ਗੁਰੂ ਵਿਚੋਲਾ ਹੈ, ਇਹ ਪਰਮਾਤਮਾ ਨੇ ਵਿਧਾਨ ਬਣਾਇਆ। ਕੋਈ ਭਗਤ ਜਨ ਰੱਬ ਦਾ ਪਿਆਰਾ ਵਿਚਾਲੇ ਆਵੇਗਾ ਤਾਂ ਪਰਮਾਤਮਾ ਦੇ ਰਸਤੇ ਦੀ ਸੋਝੀ ਮਿਲੇਗੀ, ਤਾਂ ਸਿਆਣਪਾਂ ਕੰਮ ਆਉਣੀਆਂ ਨੇ, ਤਾਂ ਸੇਵਾ ਕੰਮ ਆਉਣੀ ਹੈ, ਤਾਂ ਸਿਮਰਨ ਕੰਮ ਆਉਣਾ ਹੈ। ਬਿਨਾਂ ਗੁਰੂ ਤੋਂ ਸਭ ਕੁਝ ਬਿਰਥਾ ਚਲਿਆ ਜਾਂਦਾ ਹੈ, ਕੋਈ ਸਿਆਣਪ ਕੋਈ ਸਮਝ ਕੰਮ ਨਹੀਂ ਆਉਂਦੀ। ਇਸ ਕਰਕੇ ਜਿਵੇਂ ਸਕੂਲ ਦੇ ਵਿੱਚ ਬੱਚਾ ਪੜ੍ਹਾਈ ਕਰਦਾ ਹੈ, ਜਦੋਂ ਉਹਨੂੰ ਸਕੂਲ ਦੇ ਵਿੱਚੋਂ ਸਰਟੀਫਿਕੇਟ ਮੋਹਰ ਲਾ ਕੇ ਦਿੱਤਾ ਜਾਂਦਾ ਹੈ, ਫਿਰ ਹੀ ਉਹ ਪੜ੍ਹਿਆ ਲਿਖਿਆ ਬੱਚਾ ਕਹੋ ਅੱਗੇ ਜਾ ਕੇ ਐਡਮਿਸ਼ਨ ਕਾ ਜਾਂ ਆਪਦਾ ਕੋਈ ਹੋਰ ਕਾਰ ਕਰਮ ਕਾਂਡ ਕਰ ਸਕਦਾ ਹੈ। ਪੜ੍ਹਾਈ ਜਿੰਨੀ ਮਰਜ਼ੀ ਕਰ ਲਵੇ, ਜਿੰਨਾ ਚਿਰ ਸਕੂਲ ਦਾਖਲਾ ਨਹੀਂ ਲੈਂਦਾ, ਸਕੂਲ ਦੇ ਵਿੱਚ ਐਗਜ਼ਾਮ ਦੇ ਕੇ ਸਰਟੀਫਿਕੇਟ ਨਹੀਂ ਲੈਂਦਾ, ਉਹ ਪੜ੍ਹਿਆ ਲਿਖਿਆ ਵਿੱਚ ਗਿਣਿਆ ਨਹੀਂ ਜਾਣਾ। ਉਹ ਉਹਨੂੰ ਕੋਈ ਜੇ ਉਹ ਚਾਹੇ ਮੈਂ ਸਰਕਾਰੀ ਨੌਕਰੀ ਜਾਂ ਕੋਈ ਮੈਂ ਹੋਰ ਕਿਸੇ ਡਿਪਾਰਟਮੈਂਟ 'ਚ ਮੈਂ ਲੈ ਲਵਾਂ, ਸਰਟੀਫਿਕੇਟ ਤੋਂ ਬਿਨਾਂ ਉਹਦੀ ਕੋਈ ਕੀਮਤ ਨਹੀਂ ਹੈ, ਭਾਵੇਂ ਕਿੰਨਾ ਵੀ ਵਿਦਵਾਨ ਹੋਵੇ। ਇਸੇ ਕਾਰਨ ਗੁਰੂ ਵਾਲਾ ਸਰਟੀਫਿਕੇਟ ਮਿਲੇ ਬਿਨਾਂ ਪਰਮਾਤਮਾ ਦੇ ਦਰ ਤੇ ਇਹਦੀ ਕੋਈ ਪੁੱਛ ਪੜਤਾ ਪੁੱਛ ਪ੍ਰਤੀਤ ਨਹੀਂ ਹੈ। ਇਸੇ ਕਰਕੇ ਗੁਰੂ ਦਾ ਵਿੱਚ ਹੋਣਾ ਬੜਾ ਜ਼ਰੂਰੀ ਹੈ। ਸੰਸਾਰ ਦੇ ਉੱਪਰ ਮਾਤਾ ਦੇ ਉਦਰ ਦੇ ਵਿੱਚ ਇਹ ਗੁਰੂ ਤੱਕ ਨਹੀਂ ਪਹੁੰਚ ਸਕਦਾ ਸੀ, ਉਹਨਾਂ ਸਮਾਂ ਪਰਮੇਸ਼ਰ ਨੇ, ਪਰਮਾਤਮਾ ਨੇ ਆਪ ਆਪਣਾ ਨਾਮ ਬਖਸ਼ਿਆ। ਮਾਤਾ ਦੇ ਪੇਟ ਵਿੱਚ ਸਿਮਰਨ ਕੀਤਾ, ਮਾਤ ਗਰਭ ਮੈਂ ਆਪਨ ਸਿਮਰਨ ਦੇਤੇ ਤੁਮ ਰਾਖਨ ਹਾਰੇ। ਸੰਸਾਰ ਤੇ ਆਇਆ, ਨਾਮ ਸਿਮਰਨ ਭਗਤੀ ਗੁਰੂ ਨਾਲ ਮਿਲ ਕੇ ਕੀਤੀ। ਜਿੰਨਾ ਜਿੰਨਾ ਇਹਨੇ ਸਿਮਰਨ ਕੀਤਾ, ਭਗਤੀ ਕੀਤੀ, ਗੁਰੂ ਦੇ ਹੁਕਮ ਚ ਰਿਹਾ, ਉਤਨਾ ਹੀ ਇਹਦੇ ਮਨ ਨੂੰ ਸ਼ਾਂਤੀ ਆਈ, ਉਤਨਾ ਹੀ ਇਹਦਾ ਮਨ ਨੀਵਾਂ ਹੋਇਆ। ਇਸ ਕਰਕੇ ਇਹ ਸੰਸਾਰ ਦੇ ਉੱਪਰ ਅਵਸਥਾ ਪ੍ਰਾਪਤ ਜਿਹੜੀ ਹੁੰਦੀ ਹੈ, ਬੱਚੇ ਤੋਂ ਲੈ ਕੇ ਇੱਕ ਸਮਝ ਪੈਂਦੀ ਹੈ, ਸੰਸਾਰੀ ਸਮਝ ਪੈਂਦੀ ਹੈ, ਦੁਨੀਆਦਾਰੀ ਦੀ ਸਮਝ ਪੈਂਦੀ ਹੈ, ਫਿਰ ਗੁਰੂ ਕਿਰਪਾ ਕਰੇ ਧਰਮ ਦੀ ਸਮਝ ਪੈਂਦੀ ਹੈ, ਪਰਮਾਤਮਾ ਦੀ ਸਮਝ ਪੈਂਦੀ ਹੈ। ਗੁਰੂ ਨਾਲ ਮਿਲ ਕੇ ਕਿਤੇ ਸਮਝ ਪੈ ਜਾਵੇ, ਸਤਸੰਗਤ ਵਿੱਚੋਂ ਕੋਈ ਗੱਲ ਲੱਭ ਜਾਵੇ, ਫਿਰ ਗੁਰੂ ਨਾਲ ਮਿਲ ਕੇ ਪਰਮਾਤਮਾ ਦੇ ਦਰ ਤੇ ਵੀ ਪਹੁੰਚ ਜਾਂਦਾ ਹੈ। ਇੱਕ ਬੱਚੇ ਦੀ ਅਵਸਥਾ ਤੋਂ ਲੈ ਕੇ ਬ੍ਰਹਮ ਗਿਆਨ ਤੱਕ ਇਹ ਇੱਕ ਸੰਸਾਰ ਦੇ ਉੱਪਰ ਅਵਸਥਾ ਹੈ, ਇਸ ਮਾਤ ਲੋਕ ਦੀ ਅਵਸਥਾ ਹੈ। ਚੰਗਾ ਬਣਨਾ, ਚੰਗੇ ਗੁਣਾਂ ਵਾਲਾ ਬਣਨਾ, ਚੰਗੇ ਸੁਭਾਅ ਵਾਲਾ ਬਣਨਾ, ਫਿਰ ਸਾਧਨਾ ਕਰਨੀ, ਸਾਧਨਾ ਕਰਕੇ ਸਾਧੂ ਨਾਮ ਪੈਣਾ। ਸਾਧਨਾ ਕਰਦਿਆਂ ਕਰਦਿਆਂ ਮਨ ਨੂੰ ਸ਼ਾਂਤੀ ਆ ਜਾਂਦੀ ਹੈ। ਜਿਹੜਾ ਮਨ ਹੈ ਪੰਜਾਂ ਵਿਕਾਰਾਂ ਵੱਲੋਂ ਰੁਕ ਜਾਂਦਾ ਹੈ, ਉਹਨੂੰ ਸੰਤ ਕਹਿੰਦੇ ਨੇ। ਸਾਧਨਾ ਤੋਂ ਬਾਅਦ ਸੰਤ ਬਣਿਆ, ਮਨ ਨੂੰ ਸ਼ਾਂਤੀ ਆਈ।
ਹਰ ਪਾਸੇ ਪਰਮੇਸ਼ਰ ਦੇਖਿਆ, ਹਰ ਪਾਸੇ ਪਰਮਾਤਮਾ ਦੇਖਿਆ, ਹਰ ਪਾਸੇ ਪ੍ਰਭੂ ਨੂੰ ਜਾਣਿਆ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨੇ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਜਿੱਥੇ ਵੀ ਦੇਖਿਆ ਪਰਮਾਤਮਾ, ਮਨ ਨੂੰ ਸ਼ਾਂਤੀ ਆਈ, ਆਪ ਮਨ ਨੂੰ ਸ਼ਾਂਤੀ ਆਈ, ਦੂਜਿਆਂ ਨੂੰ ਸ਼ਾਂਤੀ ਲੈਣ ਦੀ ਪ੍ਰੇਰਣਾ ਦਿੱਤੀ। ਐ ਮਨੁੱਖ, ਜੇ ਤੂੰ ਮਨ ਨੂੰ ਸ਼ਾਂਤ ਕਰਨਾ ਹੈ, ਜੇ ਤੂੰ ਸੁਖੀ ਹੋਣਾ ਹੈ, ਤਾਂ ਇਹ ਦੁਨੀਆ ਦੀ ਮੈਲ ਚੋਂ ਨਿਕਲ, ਦੁਨੀਆ ਦੇ ਚਿੱਕੜ ਚੋਂ ਨਿਕਲਣਾ ਕਰ। ਕੁਸੰਗਤ ਛੱਡ, ਮਾੜੇ ਬੰਦਿਆਂ ਦਾ ਖਿਆਲ ਛੱਡ, ਭੈੜੇ ਮਨੁੱਖਾਂ ਦੀ ਸੰਗਤ ਛੱਡ ਕੇ ਚੰਗੇ ਮਨੁੱਖਾਂ ਦੀ ਸੰਗਤ ਕਰ, ਮਨਮੁਖਾਂ ਦੀ ਸੰਗਤ ਛੱਡ ਕੇ ਗੁਰਮੁਖਾਂ ਦੀ ਸੰਗਤ ਕਰ। ਇਹ ਸਾਨੂੰ ਗੁਰੂ ਮਹਾਰਾਜ ਜੀ ਉਪਦੇਸ਼ ਦਿੰਦੇ ਨੇ। ਇਸ ਕਰਕੇ ਰੱਬ ਦੇ ਪਿਆਰੇ ਵੀ ਇਹੀ ਉਪਦੇਸ਼ ਦਿੰਦੇ ਨੇ, ਚੰਗੀ ਸੰਗਤ ਕਰਕੇ ਚੰਗੇ ਸੁਭਾਅ ਵਾਲਾ ਬਣ ਕੇ ਗੁਰੂ ਨਾਲ ਪਿਆਰ ਕਰ ਤੇ ਸੰਤ ਬਣ, ਸ਼ਾਂਤੀ ਲੈ। ਉਸ ਤੋਂ ਬਾਅਦ ਹਰ ਪਾਸੇ ਪਰਮਾਤਮਾ ਦੇਖਿਆ, ਵੈਰ ਵਿਰੋਧ ਖਤਮ ਹੋ ਗਿਆ, ਦਵੈਸ਼ ਭਾਵਨਾ ਖਤਮ ਹੋ ਗਈ, ਮੇਰ ਤੇਰ ਖਤਮ ਹੋ ਗਈ, ਈਰਖਾ ਦਵੈਸ਼ ਜਿਹੜੀ ਦਵੈਸ਼ ਭਾਵਨਾ ਸੀ ਉਹ ਖਤਮ ਹੋ ਗਈ। ਖਤਮ ਹੁੰਦਿਆਂ ਹੁੰਦਿਆਂ ਇੱਕ ਐਸੀ ਅਵਸਥਾ ਬਣੀ, ਉਹ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਹੋਈ। ਬ੍ਰਹਮ ਗਿਆਨੀ ਸਭ ਤੋਂ ਵੱਡੀ ਅਵਸਥਾ ਹੈ। ਮਹਾਰਾਜ ਜੀ ਪੰਜਵੇਂ ਪਾਤਸ਼ਾਹ ਕਹਿੰਦੇ ਬ੍ਰਹਮ ਗਿਆਨੀ ਊਚ ਤੇ ਉੱਚਾ, ਸਾਰਿਆਂ ਨਾਲੋਂ ਉੱਚਾ ਬ੍ਰਹਮ ਗਿਆਨੀ ਹੈ, ਉਦੋਂ ਵੱਡਾ ਕੋਈ ਨਹੀਂ ਹੈ। ਮਨ ਆਪਣੇ ਹੈ ਸਭ ਤੇ ਨੀਚਾ, ਤਾਂ ਸਾਰਿਆਂ ਨਾਲੋਂ ਨੀਵਾਂ ਕਹਾਉਂਦਾ ਹੈ। ਜਦੋਂ ਉੱਚਾ ਸਾਰਿਆਂ ਨਾਲੋਂ ਹੈ, ਸਭ ਤੋਂ ਵੱਡਾ ਹੈ, ਕੋਈ ਮੰਜ਼ਲ ਸਭ ਤੋਂ ਉੱਚੀ ਹੋਵੇ, ਸਾਰਿਆਂ ਨਾਲੋਂ ਮੰਜ਼ਲ ਦਸ ਮੰਜ਼ਲੀ, ਗਿਆਰਾਂ ਮੰਜ਼ਲੀ, ਤੇਰਾਂ ਮੰਜ਼ਲੀ ਮਕਾਨ ਹੋਵੇ ਤੇ ਉੱਪਰਲੀ ਮੰਜ਼ਲ ਸਾਰਿਆਂ ਨਾਲੋਂ ਉੱਚੀ ਮੰਜ਼ਲ ਹੋਵੇ ਤੇ ਕੋਈ ਆਖੇ ਘਰ ਦਾ ਮਾਲਕ ਵੀ ਇਹ ਤਾਂ ਸਾਰਿਆਂ ਨਾਲੋਂ ਨੀਵੀਂ ਹੈ, ਅਗਲਿਆਂ ਮੰਨਣ ਨੂੰ ਤਿਆਰ ਨਹੀਂ ਹੋਣਾ। ਅਗਲਿਆਂ ਕਹਿਣਾ ਵੀ ਨਹੀਂ, ਇਹ ਇਹਦੀ ਦਿਮਾਗ ਨਹੀਂ ਇਹਦਾ ਠੀਕ ਹੈਗਾ, ਜਾਂ ਇਹ ਜਾਣ ਬੁੱਝ ਕੇ ਇਹੋ ਜਿਹੀਆਂ ਗੱਲਾਂ ਕਰਦਾ ਜਾਂ ਅਣਜਾਣਪਣ ਵਿੱਚ ਇਹੋ ਜਿਹੀਆਂ ਗੱਲਾਂ ਕਰਦਾ। ਇੱਕ ਸੰਸਾਰੀ ਜੀਵ ਆਪਣੀ ਮੱਤ ਅਨੁਸਾਰ, ਆਪਣੀ ਸਮਝ ਅਨੁਸਾਰ ਉਹਦੇ ਹਿਰਦੇ ਦੀ, ਉਹਦੀ ਦਿਲ ਦੀ ਗੱਲ ਨਹੀਂ ਲੱਭ ਸਕਦਾ। ਆਖੇ ਸਭ ਤੋਂ ਉੱਚੀ ਮੰਜ਼ਲ, ਆਖੇ ਮੈਂ ਬੜੀ ਉੱਚੀ ਹਾਂ, ਮੇਰਾ ਦਰਜਾ ਬੜਾ ਉੱਚਾ ਹੈ, ਮੈਂ ਆਕਾਸ਼ ਦੀ, ਦੁਨੀਆਦਾਰੀ ਦੀ ਸਾਰੀ ਮੈਂ ਆਨੰਦ ਮਾਣ ਰਹੀ ਹਾਂ। ਸਭ ਤੋਂ ਉੱਚੀ ਮੰਜ਼ਲ ਆਖੇ। ਨੀਚੇ ਦੀ ਮੰਜ਼ਲ ਨੂੰ ਆਖੇ ਤੂੰ ਥੱਲੇ ਰਹਿਣੀ ਹੈ, ਸਾਡਾ ਸਾਰਾ ਭਾਰ ਤੇਰੇ ਸਿਰ ਤੇ ਪਿਆ ਹੋਇਆ ਹੈ, ਅਸੀਂ ਬੜਾ ਆਨੰਦ ਮਾਣਦੇ ਹਾਂ।
ਆਖਰ ਨੂੰ ਇੱਕ ਦਿਨ ਨੀਚੀ ਮੰਜ਼ਲ ਨੇ, ਸਿੱਲਣੀ ਮੰਜ਼ਲ ਨੇ, ਨਿਉ ਵਾਲੀ ਮੰਜ਼ਲ ਨੇ ਆਖਿਆ, ਨੀ ਭੈਣੇ, ਜੇ ਤੂੰ ਸਭ ਤੋਂ ਉੱਚੀ ਹੈ ਨਾ, ਤਾਂ ਉੱਚੀ ਮੇਰੇ ਕਰਕੇ ਹੈ। ਮੈਂ ਤੇਰੇ ਸਾਰੇ ਸਾਡੇ ਤੁਹਾਡੇ ਸਾਰੇ ਭਾਰ ਨੂੰ ਆਪਣੇ ਮੋਢਿਆਂ ਤੇ ਚੱਕਿਆ ਹੋਇਆ ਹੈ, ਆਪਣੇ ਸਿਰ ਤੇ ਲਿਆ ਹੋਇਆ, ਇਸ ਕਰਕੇ ਤੁਸੀਂ ਉੱਚੇ ਹੋ। ਬਸ ਇਸੇ ਤਰ੍ਹਾਂ ਬ੍ਰਹਮ ਗਿਆਨੀ ਸਮਝਦਾ ਹੈ। ਬ੍ਰਹਮ ਗਿਆਨੀ ਉੱਚ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਹੇ ਪਰਮੇਸ਼ਰ ਪਰਮਾਤਮਾ, ਜੇ ਮੈਂ ਉੱਚਾ ਹਾਂ, ਜੇ ਮੈਂ ਵੱਡਾ ਹਾਂ, ਤਾਂ ਆਹ ਸੰਸਾਰ ਦੇ ਉੱਪਰ ਅਣਜਾਣ ਜੀਵ, ਭੁੱਲਣਹਾਰ ਜੀਵਾਂ ਕਰਕੇ ਹਾਂ। ਜੇ ਸਾਰਿਆਂ ਜੀਵਾਂ ਨੂੰ ਤੂੰ ਸਮਝ ਦੇ ਦੇਵੇਂ, ਸਾਰੇ ਉੱਚੇ ਹੋ ਜਾਣ, ਸਾਰੇ ਬ੍ਰਹਮ ਗਿਆਨ ਹੋ ਗਿਆਨੀ ਬਣ ਜਾਣ, ਤਾਂ ਮੇਰਾ ਜਿਹੜਾ ਉੱਚਾ ਦਰਜਾ ਖਤਮ ਹੋ ਜਾਵੇਗਾ। ਇਸ ਤਰ੍ਹਾਂ ਕਰਕੇ ਬ੍ਰਹਮ ਗਿਆਨੀ ਆਪਣੇ ਆਪ ਨੂੰ ਨੀਵਾਂ ਜਾਣਦਾ ਹੈ। ਦੂਜਾ ਅਰਥ ਇਹ ਹੈ ਕਿ ਬ੍ਰਹਮ ਗਿਆਨੀ ਉਹਨੂੰ ਸਮਝ ਪੈ ਜਾਂਦੀ ਹੈ ਵੀ ਇਹ ਅਵਸਥਾ ਮੈਨੂੰ ਪਰਮਾਤਮਾ ਨੇ ਬਖਸ਼ੀ ਹੈ। ਮੇਰੇ ਅੰਦਰ ਤਾਂ ਔਗਣ ਪਏ ਸੀ, ਜਨਮਾਂ ਜਨਮਾਂਤਰਾਂ ਦੇ ਔਗਣ ਦਿਸਣ ਲੱਗ ਜਾਂਦੇ ਬ੍ਰਹਮ ਗਿਆਨ ਦੇ ਨਾਲ। ਜਨਮਾਂ ਜਨਮਾਂਤਰਾਂ ਦੇ ਔਗਣ ਦਿਸਣ ਲੱਗ ਜਾਂਦੇ ਹੈ ਵੀ ਮੈਂ ਇੱਕ ਜੀਵ ਸੀ, ਮੈਂ ਇੱਕ ਸੰਸਾਰੀ ਜੀਵ ਸੀ, ਸੰਸਾਰੀ ਕਿਰਤ ਕਰਦਾ ਸੀ, ਬੜੇ ਫੁਰਨੇ ਸੀ, ਸੰਕਲਪ ਵਿਕਲਪ ਬੜੇ ਸੀ, ਸੰਸਾਰ ਦੀਆਂ ਰੀਤੀਆਂ, ਪਿਆਰ, ਵਿਕਾਰ ਸਾਰੇ ਮੇਰੇ 'ਚ ਭਰੇ ਹੋਏ ਸੀ। ਉਹ ਜਨਮਾਂ ਜਨਮਾਂਤਰਾਂ ਦੇ ਦਿਖਦੇ ਨੇ। ਇੱਥੇ ਗੁਰੂ ਨੇ ਕਿਰਪਾ ਕੀਤੀ, ਨਾਮ ਦੀ ਕਿਰਪਾ ਹੋਈ, ਪਰਮਾਤਮਾ ਨੇ, ਪਰਮੇਸ਼ਰ ਪਰਮਾਤਮਾ ਵਾਹਿਗੁਰੂ ਤੈਂ ਕਿਰਪਾ ਕੀਤੀ, ਤੈਂ ਆਪਣੇ ਗਲ ਨਾਲ ਲਾ ਲਿਆ, ਨਹੀਂ ਤੇ ਮੈਂ ਤੇ ਔਗਣਾ ਭਰਿਆ ਹੋਇਆ ਜੀਵ ਸੀ। ਇਸ ਕਰਕੇ ਵੀ ਬ੍ਰਹਮ ਗਿਆਨੀ ਆਪਣੇ ਆਪ ਨੂੰ ਨੀਵਾਂ ਕਹਾਉਂਦਾ ਹੈ। ਤਾਂ ਕਰਕੇ ਗੁਰੂ ਦਾ ਸਿੱਖ ਰੱਬ ਦਾ ਪਿਆਰਾ ਪਰਮਾਤਮਾ ਅੱਗੇ ਬੇਨਤੀਆਂ ਕਰਦਾ ਰਹਿੰਦਾ ਹੈ। ਗੁਰਬਾਣੀ ਵਿੱਚ ਜਿੰਨੇ ਭਗਤਾਂ ਦੀ ਬਾਣੀ ਆਈ ਹੈ, ਜਿੰਨੇ ਗੁਰਸਿੱਖਾਂ ਦੀ ਬਾਣੀ ਆਈ ਹੈ, ਗੁਰੂਆਂ ਦੀ ਬਾਣੀ, ਸਾਰਿਆਂ ਨੇ ਇੱਕੋ ਇੱਕ ਪੰਕਤੀਆਂ ਉਚਾਰੀਆਂ ਕਿ ਅਸੀਂ ਔਗਣ ਆ ਰਹੇ ਹਾਂ, ਸਾਡੇ 'ਚ ਗੁਣ ਕੋਈ ਨਹੀਂ, ਸਾਨੂੰ ਸਮੱਤ ਕੋਈ ਨਹੀਂ, ਹੇ ਪਰਮਾਤਮਾ ਤੂੰ ਸਮਰੱਥ ਹੈ, ਸਾਨੂੰ ਬਖਸ਼ ਲੈਣਾ। ਜਦ ਕਿ ਸਾਰੇ ਗੁਰੂਆਂ ਤੇ ਭਗਤਾਂ ਵਿੱਚ ਵੱਡੀ ਸਮੱਤ ਸੀ, ਸਭ ਕੁਝ ਗਿਆਨ, ਸਭ ਕੁਝ ਉਹਨਾਂ ਨੂੰ ਪਹਿਚਾਨ ਸੀ, ਬ੍ਰਹਮ ਗਿਆਨ ਸੀ। ਇਹ ਇੱਕ ਪਰਮਾਤਮਾ ਅੱਗੇ ਅਰਦਾਸ ਕਰਨ ਦੀ, ਅਰਜ਼ੋਦਰੀ ਕਰਨ ਦੀ ਇੱਕ ਸਾਧ ਸੰਗਤ ਜੀ ਜਾਚਨਾ ਹੁੰਦੀ ਹੈ, ਇੱਕ ਜਾਚ ਹੁੰਦੀ ਹੈ ਧਰਮ ਦੇ ਉੱਪਰ ਚੱਲਣ ਦੀ। ਨੀਵਾਂ ਕਹਿ ਰਹਿਣਾ, ਨਿਵਨ ਸੁ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਬੇਸ ਕਰ ਤਾਂ ਬਸ ਆਵੀ ਕੰਦ। ਪਰਮਾਤਮਾ ਅੱਗੇ ਇੱਕ ਸੂਖਮ ਫੁਰਮਾ ਫੁਰਨਾ ਮਾਣ ਵਾਲਾ ਨਾ ਬਣਾਉਣਾ, ਹੰਕਾਰ ਵਾਲਾ ਨਾ ਬਣਾਉਣਾ, ਮਾਣ ਵਾਲਾ ਨਾ ਬਣਾਉਣਾ, ਇਹ ਸਿੱਖ ਦੀ ਅਵਸਥਾ ਹੁੰਦੀ ਹੈ। ਤਾਂ ਕਰਕੇ ਸਿੱਖ ਹਰ ਵੇਲੇ ਹਰ ਵਕਤ ਪਰਮਾਤਮਾ ਅੱਗੇ ਨੀਵਾਂ ਹੋ ਕੇ ਬੇਨਤੀਆਂ ਕਰਦਾ ਹੈ। ਇੱਥੇ ਪੰਜਵੇਂ ਪਾਤਸ਼ਾਹ ਜੀ ਇੱਕ ਸਿੱਖ ਦੀ ਅਵਸਥਾ ਸਾਨੂੰ ਦਰਸਾਉਂਦੇ ਨੇ। ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਸਾਨ। ਇੱਕ ਸਿੱਖ ਕਹਿ ਰਿਹਾ ਹੈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਹਮਰੀ ਗਣਤ ਨ ਗਣੀਆਂ ਕਾਈ, ਹੇ ਪਰਮੇਸ਼ਰ ਪਰਮਾਤਮਾ, ਹੇ ਗੁਰਦੇਵ, ਮੇਰੇ ਜਿਹੜੇ ਔਗਣ ਨੇ ਨਾ, ਉਹ ਗਿਣੇ ਜਾਣ ਵਾਲੇ ਨਹੀਂ ਹੈਗੇ, ਇੰਨੇ ਔਗਣ ਨੇ। ਸੌ ਅਲਾਮੇ ਦਿਨੇ ਕੇ ਰਾਤੀ ਮਿਲਣ ਸਹਾਂਸ, ਬੜੇ ਔਗਣ ਨੇ। ਹਮ ਅਵਗੁਣ ਭਰੇ ਇਹ ਗੁਣ ਨਾਹੀ, ਅੰਮ੍ਰਿਤ ਸਾਢ ਵਿਖੇ ਵੇਖਾਹੀ। ਹੇ ਪਰਮਾਤਮਾ, ਸਾਡੇ ਚ ਔਗਣ ਹੀ ਔਗਣ ਨੇ, ਔਗਣ ਸਾਡੇ ਗਿਣੇ ਨਹੀਂ ਜਾਂਦੇ। ਸਾਡੇ ਔਗਣ ਨਾ ਚਿਤਾਰੀ, ਸਾਡੇ ਔਗਣਾਂ ਦੀ ਗਿਣਤੀ ਨਾ ਕਰੀ। ਆਪਣਾ ਬਿਰਦ ਵਸਾਨ, ਆਪਣੇ ਦਾਸ ਦੇ ਬਿਰਦ ਨੂੰ, ਦੁਖੜੇ ਨੂੰ, ਅਰਦਾਸ ਬੇਨਤੀ ਰਜੋਦੜੀ ਨੂੰ ਪਹਿਚਾਨ ਕਰ। ਅਸੀਂ ਤੇਰੇ ਅੱਗੇ ਤਰਲਾ ਲੈਂਦੇ ਹਾਂ, ਸਾਡੀ ਵਿੱਥਿਆ ਨੂੰ, ਸਾਡੇ ਦੁਖੜੇ ਨੂੰ ਪਹਿਚਾਨ ਜਾਣ ਪਰਮਾਤਮਾ ਜੀ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹੇ ਪਰਮੇਸ਼ਰ, ਆਪਣਾ ਹੱਥ ਦੇ ਕੇ, ਆਪਣਾ ਸਿਰ ਤੇ ਹੱਥ ਰੱਖ ਕੇ ਸਾਡੇ ਸਾਨੂੰ ਆਪਣੇ ਬਣਾ। ਸਾਡੇ ਸਿਰ ਤੇ ਹੱਥ ਰੱਖ, ਦਇਆ ਦੇ ਘਰ ਵਿੱਚ ਆ ਕੇ ਸਾਡੀ ਰੱਖਿਆ ਕਰ। ਅਸੀਂ ਸਦਾ ਸਦਾ ਰੰਗ ਮਾਣ, ਸਦਾ ਹੀ ਸਦਾ ਦਿਨ ਰਾਤ ਤੇਰੇ ਰੰਗ ਵਿੱਚ ਰੰਗੇ ਰਹੀਏ, ਤੇਰੇ ਨਾਮ ਵਿੱਚ ਰੰਗੇ ਰਹੀਏ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਹੇ ਮੇਰੇ ਸਾਹਿਬ, ਤੂੰ ਤਾਂ ਸਦਾ ਹੀ ਮਿਹਰਬਾਨ ਹੈ, ਸਦਾ ਹੀ ਦਿਆਲੂ ਹੈ, ਕਿਰਪਾਲੂ ਹੈ। ਪਰਮਾਤਮਾ ਸਦਾ ਹੀ ਸਦਾ ਦਿਆਲੂ ਹੈ, ਉਹ ਕਿਸੇ ਤੇ ਕਰੋਪ ਨਹੀਂ ਹੁੰਦਾ। ਏਕ ਨਜ਼ਰ ਕਰ ਦੇਖੈ ਸਭ ਉੱਪਰ, ਜਿਹਾ ਪਾਉ ਤਿਹਾ ਫਲ ਪਾਈਐ। ਪਰਮਾਤਮਾ ਸਦਾ ਹੀ ਦਿਆਲ ਹੈ, ਸਾਰਿਆਂ ਤੇ ਇੱਕੋ ਨਜ਼ਰ ਹੈ, ਸਾਰਿਆਂ ਦੇ ਉੱਪਰ ਇੱਕੋ ਹੀ ਮਿਹਰ ਮਿਹਰ ਹੈ ਉਹਦੀ। ਜਿੰਨਾ ਕੁ ਕੋਈ ਉਹਨੂੰ ਪਿਆਰ ਕਰਦਾ ਹੈ, ਓਨਾ ਕੁ ਫਲ ਪਾ ਲੈਂਦਾ ਹੈ। ਸੂਰਜ ਸਾਰਿਆਂ ਤੇ ਇੱਕੋ ਜਿਹੀ ਧੁੱਪ ਵਰਤਦਾ ਵਰਤਾ ਰਿਹਾ ਹੈ। ਜਿੰਨੀ ਕਿਸੇ ਨੂੰ ਲੋੜ ਹੁੰਦੀ ਹੈ, ਓਨੀ ਕੁ ਸੂਰਜ ਤੋਂ ਧੁੱਪ ਲੈ ਲੈਂਦਾ ਹੈ। ਜਦੋਂ ਵਰਖਾ ਹੁੰਦੀ ਹੈ ਤਾਂ ਵਰਖਾ ਸਾਰੇ ਜਿੱਥੇ ਹੁੰਦੀ ਹੈ ਉੱਥੇ ਇੱਕੋ ਜਿਹੀ ਹੁੰਦੀ ਹੈ। ਜਿਹਨੂੰ ਲੋੜ ਹੈ ਤਾਂ ਨਿਕਲ ਕੇ ਉਹ ਵਰਖਾ ਦਾ ਆਨੰਦ ਮਾਣ ਸਕਦਾ ਹੈ। ਹਵਾ ਸਾਰੇ ਪਾਸੇ ਇੱਕੋ ਹੀ ਹੈ, ਜਿਹਨੂੰ ਲੋੜ ਹੈ ਤੇ ਉਹ ਹਵਾ ਖੁੱਲ੍ਹੇ ਜਗ੍ਹਾ ਤੇ ਆ ਕੇ ਹਵਾ ਲੈ ਲੈਂਦਾ ਹੈ। ਐਸੇ ਕਰਕੇ ਪਰਮੇਸ਼ਰ ਦੀ ਜਿਹੜੀ ਮਿਹਰ ਹੈ, ਪਰਮੇਸ਼ਰ ਦੀ ਜਿਹੜੀ ਕਿਰਪਾ ਹੈ, ਉਹ ਸਾਰੇ ਵਰਤ ਰਹੀ ਹੈ। ਪ੍ਰੇਮਾ ਰੂਪੀ ਭਗਤੀ ਰੂਪੀ ਮੈਦਾਨ ਵਿੱਚ ਆ ਕੇ ਕੋਈ ਵੀ ਮਰਜ਼ੀ, ਕੋਈ ਬੰਦਾ, ਇਨਸਾਨ, ਮਨੁੱਖ ਪਰਮਾਤਮਾ ਦੀ ਮਿਹਰ ਨੂੰ ਪਾ ਸਕਦਾ ਹੈ। ਕਿਸੇ ਨਾਲ ਦ੍ਵੈਤ ਭਾਵਨਾ ਨਹੀਂ ਹੈ। ਸਾਚਾ ਸਾਹਿਬ ਸਦ ਮਿਹਰਬਾਨ, ਸੱਚਾ ਸਾਹਿਬ ਪਰਮੇਸ਼ਰ ਪਰਮਾਤਮਾ ਸਤ ਪਰਮੇਸ਼ਰ ਅਕਾਲ ਪੁਰਖੋ ਮਿਹਰਬਾਨ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਹੇ ਪਰਮੇਸ਼ਰ ਪਰਮਾਤਮਾ, ਤੈਂ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਮੇਰੇ ਵਿਕਾਰਾਂ ਦੇ ਉੱਪਰ ਬੰਦ ਪਾਇਆ, ਤੈਂ ਬੰਦ ਲਾਇਆ। ਜਿਹੜੇ ਅੰਦਰ ਵਿਕਾਰ ਸੀ, ਸੰਕਲਪ ਵਿਕਲਪ ਫੁਰਨੇ, ਸੁਰਤੀ ਭੱਜੀ ਫਿਰਦੀ ਸੀ, ਮਨ ਉਖੜਿਆ ਫਿਰਦਾ ਸੀ, ਸੰਸਾਰ ਦੀਆਂ ਵਸਤੂਆਂ ਵੱਲ ਦੌੜਿਆ ਫਿਰਦਾ ਸੀ। ਇਹ ਕਿਸੇ ਹੱਥ ਵਿੱਚ ਆਉਣ ਵਾਲੀ ਵਸਤੂ ਨਹੀਂ, ਸੰਸਾਰ ਦੀ ਵਸਤੂ। ਗਹੁ ਕਰ ਪਕੜੀ ਨਾ ਆਈ ਹਾਥ, ਪ੍ਰੀਤ ਕਰੀ ਨਾ ਚਾਲੀ ਸਾਥ। ਸੰਸਾਰ ਦੀ ਜਿਹੜੀ ਰੀਤੀ ਹੈ, ਪ੍ਰੀਤੀ ਹੈ, ਦੌੜ ਹੈ, ਮਹਾਰਾਜ ਜੀ ਕਹਿੰਦੇ ਇਹ ਤੇਰੀ ਪਕੜ 'ਚ ਨਹੀਂ ਆਉਣੀ। ਮਨ ਦੇ ਹੋਰ ਗਾਹਾਂ ਦੌੜਾਂ ਵੱਧ ਜਾਂਦੀਆਂ ਨੇ, ਮਨ ਦੇ ਜਿਹੜੇ ਫੁਰਨੇ ਨੇ, ਤ੍ਰਿਸ਼ਨਾ ਨੇ ਜਿਹੜੀਆਂ, ਉਹ ਹੋਰ ਵੱਧ ਜਾਂਦੀਆਂ ਨੇ। ਸਹਿਸ ਘਟੇ ਲੱਖ ਕੋਟ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਸੈ ਪਾਵੈ। ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤ ਆਵੈ, ਖਪ ਖਪ ਮਰੈ। ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਫਨ ਮਨੋਰਥ ਬਿਰਥੇ ਸਭ ਕਾਜੈ। ਇਸ ਕਰਕੇ ਸੰਸਾਰ ਦਾ ਜਿੰਨਾ ਵੀ ਇਹ ਪਸਾਰਾ ਹੈ, ਸਾਰਾ ਮਿੱਥਿਆ ਹੈ। ਹੇ ਪਰਮੇਸ਼ਰ ਪਰਮਾਤਮਾ, ਅਸੀਂ ਤੇਰੇ ਨਾਲ ਜੁੜੇ, ਗੁਰੂ ਦੀ ਕਿਰਪਾ ਨਾਲ ਤੇਰੇ ਨਾਮ ਨੂੰ ਜਪਿਆ, ਸਿਮਰਨ ਕੀਤਾ, ਦਿਨ ਰਾਤ ਜਪ ਕੇ ਆਨੰਦ ਮਾਣਿਆ, ਤੇਰੀ ਮਿਹਰ ਹੋਈ, ਤੈਂ ਫਿਰ ਕਿਰਪਾ ਕੀਤੀ, ਬੰਦ ਲਾਇਆ ਵਿਕਾਰਾਂ ਨੂੰ, ਵਿਸ਼ੇ ਵਿਕਾਰਾਂ ਨੂੰ, ਮਾੜੇ ਫੁਰਨਿਆਂ ਨੂੰ ਬੰਦ ਪਾਇਆ। ਹੋਈ ਸਰਬ ਕਲਿਆਣ। ਮੇਰੇ ਗੁਰੂ ਨੇ, ਪੂਰੇ ਗੁਰੂ ਨੇ ਕਿਰਪਾ ਕਰਕੇ ਮੇਰੇ ਵਿਕਾਰਾਂ ਨੂੰ ਬੰਦ ਲਾ ਦਿੱਤਾ, ਵਿਕਾਰਾਂ ਨੂੰ ਰੋਕ ਦਿੱਤਾ, ਖਤਮ ਕਰ ਦਿੱਤਾ। ਕਾਮ ਕ੍ਰੋਧ ਲੋਭ ਮੋਹ ਮਾਰ ਕੱਢੇ ਤੋ ਸਭ ਪਰਵਾਰਿਆ। ਸਾਰੇ ਜਿੰਨਾ ਪਰਿਵਾਰ ਅੰਦਰ ਬੈਠਾ ਸੀ ਵਿਸ਼ੇ ਵਿਕਾਰਾਂ ਵਾਲਾ, ਸਾਰੇ ਤੇ ਇਹ ਮਾਰ ਕੇ ਕੱਢ ਕੇ ਅੰਦਰੋਂ ਦੂਰ ਕਰ ਦਿੱਤਾ। ਹੋਈ ਸਰਬ ਕਲਿਆਣ, ਹੁਣ ਸਾਰਿਆਂ ਦੀ ਕਲਿਆਣ ਹੋ ਗਈ ਹੈ। ਅੰਦਰ ਸਤ ਸੰਤੋਖ ਦਿਆ, ਧਰਮ ਹਿਰਦਾ ਸੁੱਧ ਹੋ ਗਿਆ। ਰਹਾਉ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜਿਉ ਪਾਏ, ਇਸ ਜੀ ਨੂੰ ਅੰਦਰ ਪਾਇਆ, ਆਤਮਾ ਨੂੰ ਪ੍ਰਮਾਤਮਾ ਨੇ ਜੋਤ ਧਰੀ ਇਸ ਸਰੀਰ ਵਿੱਚ। ਇਹ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ। ਹਰ ਜੋ ਹਰ ਜੋਤ ਰੱਖੀ ਤੁਧ ਵਿੱਚ, ਤਾਂ ਤੂੰ ਜਗ ਮੈਂ ਆਇਆ, ਤਾਂ ਸੰਸਾਰ ਤੇ ਆਇਆ ਇਸ ਸਰੀਰ। ਜੀਉ ਪਾ ਕੇ ਅੰਦਰ ਜੀ ਆਤਮਾ ਅੰਦਰ ਸਰੀਰ ਚ ਧਰ ਕੇ, ਆਪਣੀ ਜੋਤ ਧਰ ਕੇ ਪਿੰਡ ਸਾਜਿਆ। ਜਿਨ ਪਿੰਡ ਪਿੰਡ ਸਾਜਿਆ, ਜਿਹਨੇ ਸਰੀਰ ਸਾਜਿਆ, ਸਰੀਰ ਦੀ ਸਾਜਨਾ ਕੀਤੀ ਹੈ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠ ਸਦ ਤਿਸੇ ਧਿਆਈ। ਦਿੱਤਾ ਪਹਿਨਣ ਖਾਣ, ਨਾਲ ਰਿਜ਼ਕ ਦੇ ਦਿੱਤਾ, ਬਸਤਰ ਪਹਿਨਣ ਨੂੰ ਦੇ ਦਿੱਤੇ ਤੇ ਅੰਨ ਬਸਤਰ ਖਾਣ ਨੂੰ ਅੰਨ ਸਾਰਾ ਕੁਝ ਦੇ ਦਿੱਤਾ। ਜਾਂ ਇਹ ਕਹੀਏ ਪਹਿਨਣ ਨੂੰ ਨਾਮ ਆਧਾਰ, ਨਾਮ ਦਾ ਸਿਮਰਨ ਦਾ ਖਾਣਾ ਪਰੋਸ ਕੇ ਦਿੱਤਾ ਪਰਮਾਤਮਾ, ਤੇ ਤੇਰੀ ਬੜੀ ਮਿਹਰ ਹੋਈ। ਔਰ ਇੱਜ਼ਤ ਰੂਪੀ ਵਿਕਾਰਾਂ ਨੂੰ ਦੂਰ ਕਰਕੇ ਇੱਜ਼ਤ ਰੂਪੀ ਬਸਤਰ ਸਾਨੂੰ ਪਹਿਨਣ ਨੂੰ ਦਿੱਤੇ, ਤੇਰੀ ਮਿਹਰ ਹੋਈ। ਜੀਉ ਪਾਏ ਪਿੰਡ ਜਨ ਸਾਜਿਆ, ਨਾਮ ਦੀ ਦਾਤ ਦੇ ਕੇ ਇੱਜ਼ਤ ਵਾਲੇ ਬਣਾਇਆ। ਹੇ ਪਰਮੇਸ਼ਰ ਪਰਮਾਤਮਾ, ਤੂੰ ਦੇਣ ਵਾਲਾ ਹੈ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਹੇ ਪਰਮਾਤਮਾ ਵਾਹਿਗੁਰੂ, ਇਹ ਆਪਣੇ ਬੱਚੇ ਦੀ ਤੇ ਆਪਣੇ ਸੇਵਕ ਦੀ ਆਪ ਕਿਰਪਾ ਕਰਕੇ ਪੈਜ ਰੱਖੀ ਹੈ। ਆਪਣੇ ਬੱਚੇ ਦੀ ਜਿਹੜੀ ਇੱਜ਼ਤ ਰੱਖੀ ਹੈ, ਮਾਣ ਰੱਖਿਆ, ਸਨਮਾਨ ਰੱਖਿਆ, ਆਪਣੇ ਚਰਨਾਂ ਦਾ ਪਿਆਰ ਬਖਸ਼ਿਆ, ਭਗਤੀ ਦੀ ਦਾਤ ਬਖਸ਼ੀ ਹੈ, ਚੰਗੇ ਗੁਣ ਬਖਸ਼ੇ, ਸੁਭ ਗੁਣ ਬਖਸ਼ੇ ਨੇ, ਵਿਕਾਰਾਂ ਤੋਂ ਰਹਿਤ ਕੀਤਾ ਹੈ। ਇਹ ਮਹਾਰਾਜ ਜੀ ਆਪਣੇ ਬੱਚੇ ਦੇ ਉੱਪਰ ਤੇ ਆਪ ਕਿਰਪਾ ਕੀਤੀ ਹੈ। ਨਾਨਕ ਸਦ ਕੁਰਬਾਨ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ, ਹੇ ਪਰਮਾਤਮਾ ਵਾਹਿਗੁਰੂ, ਇੰਨੀਆਂ ਦਾਤਾਂ ਤੇ ਬਖਸ਼ੀਆਂ ਨੇ। ਗੁਰੂ ਨਾਨਕ ਮਹਾਰਾਜ ਜੀ ਤੋਂ ਸਨਮੁਖ ਰੱਖ ਕੇ ਆਖਦੇ, ਮਹਾਰਾਜ ਜੀ ਅਸੀਂ ਹੇ ਪਰਮਾਤਮਾ, ਹੇ ਗੁਰਦੇਵ ਗੁਰੂ ਨਾਨਕ ਜੀ, ਤੁਹਾਡੇ ਤੋਂ ਕੁਰਬਾਨ ਕੁਰਬਾਨ ਬਲਿਹਾਰ ਬਲਿਹਾਰ ਜਾਂਦੇ ਹਾਂ, ਤੇਰੇ ਤੋਂ ਅਸੀਂ ਕੁਰਬਾਨ ਹੁੰਦੇ ਹਾਂ। ਕੁਰਬਾਨ ਹੋਣਾ ਹੁੰਦਾ ਗੁਰੂ ਦੇ ਹੁਕਮ ਚ ਆਉਣਾ, ਗੁਰੂ ਦੇ ਭੈ ਵਿੱਚ ਆਉਣਾ, ਡਰ ਵਿੱਚ ਆਉਣਾ। ਜੋ ਗੁਰੂ ਨੇ ਆਖਿਆ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਨੇ ਜੋ ਕਿਹਾ ਉਹਨੂੰ ਮੰਨ ਲੈਣਾ, ਇਹਨੂੰ ਕੁਰਬਾਨ ਹੋਣਾ ਕਹਿੰਦੇ ਨੇ, ਹੁਕਮ ਵਿੱਚ ਆ ਜਾਣਾ, ਆਪਾ ਨਿਸ਼ਾਵਰ ਕਰ ਦੇਣਾ, ਆਪਾ ਵਾਰ ਦੇਣਾ, ਗੁਰੂ ਤੋਂ ਕੁਰਬਾਨ ਹੋ ਜਾਣਾ, ਇਹ ਅਸਲ ਜ਼ਿੰਦਗੀ ਹੈ, ਅਸਲ ਅਵਸਥਾ ਹੈ ਭਾਈ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਇੱਕ ਸਿੱਖ ਤੇ ਪਰਮਾਤਮਾ ਨਾਲ ਜੁੜੇ ਹੋਏ ਦੀ ਅਵਸਥਾ ਨੂੰ ਬਿਆਨ ਕਰਦੇ ਹਨ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਆਪਣੇ ਦਾਸ ਕੀ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।